ਹੋ ਗਿਆ ਸੀ ਸਮਾਂ ਬਥੇਰਾ ਤੈਨੂੰ ਸਮਝਾਉਂਦਿਆਂ ਨੂੰ ਸਾਨੂੰ ਕਮਜ਼ੋਰ ਸਮਝ ਲਿਆ ਬਹੁਤਾ ਹੀ ਨਿਉਂਦਿਆਂ ਨੂੰ ਸਾਨੂੰ ਕਮਜ਼ੋਰ ਸਮਝ ਲਿਆ ਬਹੁਤਾ ਹੀ ਨਿਉਂਦਿਆਂ ਨੂੰ ਪਾਇਆ ਜੋ ਗੰਦ ਪੰਜਾਬ ਚ ਮਰਦ ਕਦੇ ਜਰਦੇ ਨਾ ਸਮੇਂ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇਂ ਸਿਰ ਪ੍ਰਗਟ ਹੁੰਦੇ ਸੰਤਾ ਜੋ ਲਹਿਰ ਚ ਦੇ ਵੀ ਰੁਕਦੀ ਨਾ ਸਿਰ ਬੇਸ਼ੱਕ ਲੈ ਜੇ ਸਿੰਘਾਂ ਦਾ ਗਰਦਨ ਇਹ ਝੁਕਦੀ ਨਾ ਸਿਰ ਬੇਸ਼ੱਕ ਲੈ ਜੇ ਸਿੰਘਾਂ ਦਾ ਗਰਦਨ ਇਹ ਝੁਕਦੀ ਨਾ ਕਰਦੇ ਆ ਮਾਣ ਪ੍ਰਾਪਤ ਗਲਤੀ ਜੋ ਕਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਅਰਜ ਮੰਨ ਲੈਂਦੀ ਕੁੜੀ ਕਦੇ ਨਾ ਮੱਚਦੀ ਜ਼ਿੰਦਗੀ ਇਹ ਚਾਵਾਂ ਦੀ ਅਮਰਤ ਜੋ ਛਕਣ ਖੰਡੇ ਦਾ ਮੈਰੋਂ ਉਹ ਡਰਦੇ ਨਾ ਅਮਰਤ ਜੋ ਛਕਣ ਖੰਡੇ ਦਾ ਮੈਰੋਂ ਉਹ ਡਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਕੰਨਾਂ ਨੂੰ ਹੱਥ ਲਵਾਤੇ ਸਿੰਘਾਂ ਕਈ ਹੋਰਾਂ ਨੂੰ ਲੁਕ ਧਿਆਨ ਨੂੰ ਥਾ ਨਹੀਂ ਲੱਭਦਾ ਸਮਾਂਦਿਆਂ ਚੋਰਾ ਨੂੰ ਲੁਕਦਿਆਂ ਨੂੰ ਥਾਂ ਨਹੀਂ ਲੱਭਦਾ ਜਿਸਮਾਂਦਿਆਂ ਚੋਰਾ ਨੂੰ ਕਰਦੇ ਜੇ ਕਿਰਤ ਦਲੇਰਾ ਦੋਜਕ ਅੱਜ ਭਰ ਦੇਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ ਸੂਰਮੇ ਮਰਦੇ ਨਾ ਸਮੇ ਸਿਰ ਪ੍ਰਗਟ ਹੁੰਦੇ